ਸੁਖਬੀਰ ਸਿੰਘ ਬਾਦਲ ਉੱਪਰ ਹੋਏ ਹਮਲੇ ਦੀ ਕੋਸ਼ਿਸ਼ ਤੋਂ ਬਾਅਦ ਗ੍ਰਿਫਤਾਰ ਕੀਤੇ Narain Singh Chaura ਨੂੰ ਲੈ ਕੇ ਦਰਜ ਕੀਤੇ ਗਈਆਂ ਉਹਨਾਂ ਦੇ ਧਾਰਾਵਾਂ ਜਿਹੜੀਆਂ ਲੱਗੀਆਂ ਨੇ, ਉਹਨਾਂ ਨੂੰ ਲੈ ਕੇ ਐਫ ਆਈ ਆਰ ਨਿਕਲ ਕੇ ਸਾਹਮਣੇ ਆਈ ਹੈ, ਜਿਸ ਨੂੰ ਕਿ ਲੈ ਕੇ ਹੁਣ ਨਵਾਂ ਵਿਵਾਦ ਖੜਾ ਹੁੰਦਾ ਦਿਖਾਈ ਦੇ ਰਿਹਾ ਹੈ। ਇਸ ਐਫ ਆਈ ਆਰ ਦੇ ਵਿੱਚ ਜਿਹੜੀਆਂ ਧਾਰਾਵਾਂ ਲੱਗੀਆਂ ਹੋਈਆਂ ਨੇ, ਉਹਨਾਂ ਦੇ ਵਿੱਚ Narain Singh Chaura ਆਸਾਨੀ ਨਾਲ ਹੀ ਬਰੀ ਹੋ ਜਾਵੇਗਾ, ਰਿਹਾ ਹੋ ਜਾਵੇਗਾ, ਜ਼ਮਾਨਤਾਂ ਮਿਲ ਜਾਣਗੀਆਂ। ਇਹ ਦੋਸ਼ ਬਿਕਰਮ ਮਜੀਠੀਆ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਲਗਾਇਆ ਗਿਆ ਹੈ। ਇਸ ਦੇ ਵਿੱਚ ਉਹਨਾਂ ਦੇ ਵੱਲੋਂ ਕਈ ਖੁਲਾਸੇ ਕੀਤੇ ਗਏ ਨੇ ਤੇ ਨਾਲ ਹੀ ਪੰਜਾਬ ਪੁਲਿਸ ਦੀ ਨਰੈਣ ਸਿੰਘ ਚੌੜਾ ਦੇ ਨਾਲ ਮਿਲੀ ਭੁਗਤ ਦਾ ਦੋਸ਼ ਵੀ ਲਗਾਇਆ ਗਿਆ ਹੈ। ਇਸ ਤੋਂ ਇਲਾਵਾ ਬਿਕਰਮ ਮਜੀਠੀਆ ਦੇ ਵੱਲੋਂ ਇਹਨਾਂ ਗੱਲਾਂ ਦੇ ਨਾਲ ਨਾਲ ਹੋਰ ਕੀ ਕੁਝ ਆਖਿਆ ਗਿਆ ਹੈ, ਤੁਸੀਂ ਖੁਦ ਹੀ ਸੁਣ ਲਵੋ।
ਜੇ ਤੁਸੀਂ ਐਫ ਆਈ ਆਰ ਪੜ੍ਹੋ ਔਰ ਬੜੇ ਧਿਆਨ ਨਾਲ, ਮੈਂ ਚਾਹੂੰਗਾ ਕਲੇਰ ਸਾਹਿਬ, ਸਾਡੇ ਵਕੀਲ ਸਾਹਿਬ, ਇਸ ਐਫ ਆਈ ਆਰ ਨੂੰ ਪੜ੍ਹ ਕੇ ਸੁਣਾਉਣਗੇ। ਤੁਸੀਂ ਇਹ ਵੇਖੋ ਕਿ ਐਫ ਆਈ ਆਰ ਦਰਜ ਹੋ ਰਹੀ ਹੈ, ਇਨਸੀਡੈਂਟ ਹੈ ਨੌ ਵੱਜ ਕੇ ਅਠਾਈ ਤੀਹ ਮਿੰਟ ਦਾ, ਐਫ ਆਈ ਆਰ ਦਰਜ ਹੋ ਰਹੀ ਹੈ ਤਿੰਨ ਵੱਜ ਕੇ ਛਪੰਜਾ ਮਿੰਟ 'ਚ। ਸੋ ਸਭ ਤੋਂ ਪਹਿਲਾਂ ਮੈਂ ਪੁਲਿਸ ਕਮਿਸ਼ਨਰ ਸਾਹਿਬ ਨੂੰ ਇਹ ਸਵਾਲ ਕਰਦਾ, ਕਮਿਸ਼ਨਰ ਸਾਹਿਬ, ਇਹ ਸਾਢੇ ਛੇ ਘੰਟੇ ਦੀ ਦੇਰੀ ਕਿਉਂ? ਕੀ ਤੁਹਾਡੀ Narain Singh Chaura ਐਂਡ ਪਾਰਟੀ ਨਾਲ, ਉਹਨਾਂ ਦੇ ਵਕੀਲ ਸਾਹਿਬਾਨਾਂ ਨਾਲ ਡਿਸਕਸ਼ਨ ਚੱਲ ਰਹੀ ਸੀ ਕਿ ਐਫ ਆਈ ਆਰ ਕਿਹੇ ਜਿਹੀ ਦਰਜ ਹੋਵੇ ਜਿਹਦੇ ਨਾਲ ਉਸ ਨੂੰ ਇਸ ਕੇਸ 'ਚ ਛੇਤੀ ਤੋਂ ਛੇਤੀ ਜ਼ਮਾਨਤ ਮਿਲ ਸਕੇ? ਔਰ ਇਹ ਕਿਉਂ ਤੁਸੀਂ ਮਜਬੂਰ ਹੋ ਉਹਨੂੰ ਜ਼ਮਾਨਤ ਦਿਵਾਉਣ ਲਈ? ਕਿਉਂਕਿ ਇੱਕ ਵੀਡੀਓ ਨਹੀਂ, ਅਨੇਕਾਂ ਵੀਡੀਓ ਇਸ ਗੱਲ ਨੂੰ ਸਾਬਤ ਕਰ ਚੁੱਕੀਆਂ ਨੇ ਕਿ ਪੁਲਿਸ ਦੀ ਉਹਦੇ ਨਾਲ ਮਿਲੀ ਭੁਗਤ ਹੈ। ਐਸਪੀ ਹਰਪਾਲ ਰੰਧਾਵਾ ਐਕਸਪੋਜ਼ ਹੋ ਰਿਹਾ, ਔਰ ਜੇ ਤੁਸੀਂ ਐਫ ਆਈ ਆਰ ਨਰੈਣ ਸਿੰਘ ਚੌੜੇ ਦੇ ਹੱਕ ਦੀ ਨਹੀਂ ਕੀਤੀ ਤੇ ਫਿਰ ਕਿਤੇ ਉਹ ਨਾ ਸੱਚ ਦੱਸ ਦੇਵੇ ਕਿ ਤੁਸੀਂ ਕਿਵੇਂ ਰਲ ਮਿਲ ਕੇ ਖੇਡ ਰਹੇ ਹੋ। ਮੈਂ ਚਾਹੂੰਗਾ ਜਿੱਥੇ ਕਲੇਰ ਸਾਹਿਬ ਐਫ ਆਈ ਆਰ ਪੜ੍ਹਨਗੇ, you please show the video. ਤੁਸੀਂ ਕਮਾਲ ਦੀ ਗੱਲ ਵੇਖੋ ਕਿ ਸਾਢੇ ਨੌ ਵਜੇ ਦਾ ਵਾਕਿਆ, ਪੁਲਿਸ ਕਮਿਸ਼ਨਰ ਸਾਢੇ ਗਿਆਰਾਂ ਵਜੇ ਆਪਣੀ ਸਾਈਟ ਤੇ, ਪੁਲਿਸ ਕਮਿਸ਼ਨਰ ਸਾਈਟ ਤੇ ਆਪ ਦੀ ਵੀਡੀਓ ਵੀ ਅਪਲੋਡ ਕਰ ਰਹੀ ਹੈ। ਔਰ ਉਸ ਵੀਡੀਓ 'ਚ ਜੇ ਤੁਸੀਂ ਸਾਢੇ ਗਿਆਰਾਂ ਵਜੇ ਸਾਰੀ ਅਪਲੋਡ ਕਰ ਰਹੇ ਹੋ, ਮਤਲਬ ਗਿਆਰਾਂ ਕੁ ਵਜੇ ਤੁਸੀਂ ਵੀਡੀਓ ਬਣਾਈ ਦਿੱਤੀ ਹੋਣੀ। ਔਰ ਵੀਡੀਓ ਅਪਲੋਡ ਕਰਦੇ ਹੋਏ ਤੁਸੀਂ ਕਹਿ ਰਹੇ ਹੋ ਕਿ ਇੱਕ ਏਐਸਆਈ ਜਸਵੀਰ ਸਿੰਘ, ਜਿਹੜਾ ਸੁਖਬੀਰ ਜੀ ਦਾ ਪੀਏ, ਬਾਦਲ ਸਾਹਿਬ ਦਾ, ਬੀਬਾ ਹਰਸਿਮਰਤ ਕੌਰ ਬਾਦਲ ਦਾ ਪੀਐਸਓ ਹੈ, ਉਹਦੀ ਮੁਸਤੈਦੀ ਦਾ ਤੁਸੀਂ ਬਾਰ-ਬਾਰ ਜ਼ਿਕਰ ਕਰ ਰਹੇ ਹੋ। ਮਗਰ ਹੈਰਾਨਗੀ ਦੀ ਗੱਲ ਹੈ ਕਿ ਜਿਹਨੇ ਨਰੈਣ ਸਿੰਘ ਚੌੜੇ ਨੂੰ ਫੜਿਆ, ਉਹਨੂੰ ਪਰਚੇ 'ਚ ਤੁਸੀਂ ਉਹਦੇ ਵੱਲੋਂ ਸਟੇਟਮੈਂਟ ਹੀ ਨਹੀਂ ਲਈ। ਪਹਿਲੀ ਮਦਦ ਤਾਂ ਉਹ ਕੀਤੀ ਆ, ਮਗਰ ਆ ਪਰਚਾ ਬੜੇ ਧਿਆਨ ਨਾਲ ਸੁਣਿਓ। ਆ ਕਲੇਰ ਸਾਹਿਬ ਪੜ੍ਹਦੇ, ਟੇਕ the mic ਆ।
ਇਹਦੇ 'ਚ ਹੈਗਾ ਜੀ ਜਿਹੜਾ ਮੁੱਖ ਮੁੰਸ਼ੀ ਥਾਣਾ ਈ ਡਿਵੀਜ਼ਨ, ਉਹ ਅਫਸਰਾਂ ਦੇ ਨਾਂ ਲਿਖੇ ਨੇ। ਮੈਂ ਅੱਗੋਂ ਜਿੱਥੋਂ ਰੈਲੇਵੈਂਟ ਉੱਥੋਂ ਸ਼ੁਰੂ ਕਰ ਦਿੰਦਾ। ਲਾਅ ਐਂਡ ਆਰਡਰ ਡਿਊਟੀ ਦੇ ਸਬੰਧ ਵਿੱਚ ਪਲਾਜ਼ਾ ਘੰਟਾ ਘਰ ਅੰਮ੍ਰਿਤਸਰ ਮੌਜੂਦ ਸੀ ਕਿ ਪਤਾ ਲੱਗਾ ਕਿ ਘੰਟਾ ਘਰ ਦੇ ਦਰਸ਼ਨੀ ਡਿਉਢੀ ਦੇ ਬਾਹਰ ਸੁਖਬੀਰ ਸਿੰਘ ਬਾਦਲ, ਸਾਬਕਾ ਉਪ ਮੁੱਖ ਮੰਤਰੀ Punjab, ਵੱਲੋਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵੱਲੋਂ ਲਗਾਈ ਹੋਈ ਧਾਰਮਿਕ ਸਜ਼ਾ ਨੂੰ ਪੂਰੀ ਕਰਨ ਲਈ ਘੰਟਾ ਘਰ ਗੇਟ ਦੇ ਬਾਹਰ ਮੌਜੂਦ ਸਨ ਕਿ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਨੂੰ ਜਾ ਰਹੀ ਸੰਗਤ ਵਿੱਚੋਂ ਅਚਾਨਕ ਇੱਕ ਵਿਅਕਤੀ ਉਹਨਾਂ ਉੱਪਰ ਆਪਣੀ ਡੱਬ ਵਿੱਚੋਂ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ, ਜਿਸ ਉੱਪਰ ਸੁਰੱਖਿਆ ਲਈ ਤਾਇਨਾਤ ਕਰਮਚਾਰੀਆਂ ਨੇ ਬੜੀ ਮੁਸਤੈਦੀ ਨਾਲ ਕੰਮ ਕਰਦੇ ਝੱਟ ਹੀ ਕਾਬੂ ਪਾ ਲਿਆ ਅਤੇ ਗੁੱਥਮ ਗੁੱਥੀ ਵਿੱਚ ਉਸ ਪਿਸਤੌਲ ਵਿੱਚੋਂ ਇੱਕ ਹਵਾਈ ਫਾਇਰ ਵੀ ਹੋ ਗਿਆ। ਉੱਥੇ ਮੌਜੂਦ ਕਰਮਚਾਰੀਆਂ ਨੇ ਉਸ ਨੂੰ ਸਾਈਡ ਤੇ ਲਿਜਾ ਕੇ ਉਸ ਦਾ ਨਾਮ ਪਤਾ ਪੁੱਛਿਆ ਗਿਆ, ਜਿਸ ਨੇ ਆਪਣਾ ਨਾਮ ਨਰਾਇਣ ਸਿੰਘ ਪੁੱਤਰ ਚੰਨਣ ਸਿੰਘ, ਵਾਸੀ ਪਿੰਡ ਚੌੜਾ, ਹਾਲ ਮੁਹੱਲਾ ਸਾਹਿਬ ਸਿੰਘ, ਵਾਰਡ ਨੰਬਰ ਤਿੰਨ, ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਵਜੋਂ ਦੱਸਿਆ।
ਹੁਣ ਪਹਿਲੀ ਗੱਲ ਤਾਂ ਇੱਕ ਆਈਐਸਆਈ ਏਜੰਟ ਨੂੰ, ਜਿਹਦੇ ਬਾਰੇ ਮੇਰੇ ਕੋਲ ਪਤਾ ਨਹੀਂ ਕਿੰਨਾ ਕੁ ਮਟੀਰੀਅਲ ਹੈ ਉਹਦਾ, ਆ ਮੈਂ ਕੱਢੀ ਆ ਰਿਹਾ ਆ, ਹੁਣ ਦਾ ਤਾਂ ਹੈ ਨਹੀਂ ਜੀ, ਆ ਹਿੰਦੁਸਤਾਨ ਟਾਈਮਜ਼ ਦਾ ਪੰਜ ਅਗਸਤ ਦੋ ਹਜ਼ਾਰ ਅਠਾਰਾਂ ਦਾ ਇਹ ਆਰਟੀਕਲ ਹੈ। ਉਸ ਤੋਂ ਬਾਅਦ ਆ ਹਿੰਦੂ ਦਾ ਦੋ ਹਜ਼ਾਰ ਅਠਾਰਾਂ ਤੇਰਾਂ ਦਾ, ਉਸ ਤੋਂ ਬਾਅਦ ਇਹ ਇੰਡੀਅਨ ਐਕਸਪ੍ਰੈਸ ਅਖਬਾਰ ਦਾ। ਮੈਂ ਜੇ ਅਖਬਾਰਾਂ ਕੱਢਣ ਲੱਗਾ ਤਾਂ ਸਾਰੀਆਂ ਹੀ ਅਖਬਾਰਾਂ ਦਾ ਆਰਟੀਕਲ ਕੱਢ ਦੂੰ। ਔਰ ਮੈਂ ਭੁੱਲਰ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸ਼ਾਇਦ ਇਹ ਭੁੱਲ ਗਏ, ਇਹਨਾਂ ਨੂੰ ਇੱਕ ਗੱਲ ਪੁੱਛਿਓ ਕਿ ਦੋ ਹਜ਼ਾਰ ਨੌ ਤੋਂ ਦੋ ਹਜ਼ਾਰ ਤੇਰਾਂ ਤੱਕ ਇਹ ਭੁੱਲਰ ਸਾਹਿਬ ਐਸਐਸਪੀ ਮੋਹਾਲੀ ਰਹੇ ਸੀ ਕਿ ਨਹੀਂ ਰਹੇ ਸੀ? ਔਰ ਐਸਐਸਪੀ ਮੋਹਾਲੀ ਰਹਿੰਦਿਆਂ ਇੱਕ ਇੰਟਰੋਗੇਸ਼ਨ ਹੋਈ ਸੀ ਨਰੈਣ ਸਿੰਘ ਚੌੜੇ ਦੀ ਕਿ ਨਹੀਂ ਹੋਈ ਸੀ? ਔਰ ਉਸ ਇੰਟਰੋਗੇਸ਼ਨ 'ਚ ਤੁਸੀਂ ਸ਼ਾਮਿਲ ਸੀ ਕਿ ਨਹੀਂ ਸ਼ਾਮਿਲ ਸੀ? ਤੇ ਜਿਹੜਾ ਬੰਦੇ ਦੀ ਇੰਟਰੋਗੇਸ਼ਨ ਤੁਸੀਂ ਆਪ ਕੀਤੀ ਹੋਵੇ ਔਰ ਉਸ ਇੰਟਰੋਗੇਸ਼ਨ 'ਚ ਆਰਡੀਐਕਸ, ਗ੍ਰਨੇਡ, ਏ ਕੇ ਸੰਤਾਲੀ ਕੀ ਕੁਛ ਨਹੀਂ ਰਿਕਵਰ ਹੋਇਆ ਹੋਵੇ, ਉਹਨੂੰ ਤੁਸੀਂ ਇੱਕ ਸ਼ਰਧਾਲੂ ਦੱਸਤਾ। ਕਮਾਲ ਦੀ ਗੱਲ ਵੇਖੋ, ਉਹਨੂੰ ਮਤਲਬ ਇੱਕ ਨੋਨ ਟੈਰਰਿਸਟ ਨੂੰ, ਜਿਹਦੀ investigation as S S P Mohali, I am repeating myself, ਦੋ ਹਜ਼ਾਰ ਤੇਰਾਂ ਚ ਉਹ ਸੀਆਈਏ ਥਾਣੇ 'ਚ ਗੁਰਪ੍ਰੀਤ ਸਿੰਘ ਭੁੱਲਰ ਨੇ ਆਪ ਕੀਤੀ ਹੈ। ਜੇ ਬਾਕੀ ਦੇ ਅਫਸਰ ਦੇ ਨਾਂ ਚਾਹੀਦੇ, ਮੈਂ ਉਹ ਵੀ ਦੇ ਦੂੰਗਾ। ਔਰ ਉਹਦੇ 'ਚ ਰਿਕਵਰੀ ਤੋਂ ਬਾਅਦ ਇਹ ਜੇਲ੍ਹ ਗਏ ਹੈ, ਔਰ ਉਹ ਜਦ ਜੇਲ੍ਹ ਟਰਮ ਗਏ ਹੈ, ਉਹਦੇ 'ਚ ਇਹ ਚੀਜ਼ਾਂ ਜਿਹੜਾ ਆਇਆ, this militant was associated with Khalistan Liberation Force, Akal Federation। ਫਿਰ ਕਹਿੰਦੇ ਜੀ ਇਹਨਾਂ ਦੀ ਪਾਕਿਸਤਾਨ ਲਿੰਕ ਸਾਹਮਣੇ ਆਇਆ ਕਿ ਇਹ ਕਿਵੇਂ ਜਾ ਕੇ ਪਾਕਿਸਤਾਨ ਟ੍ਰੇਨਿੰਗ ਲੈਂਦੇ ਰਹੇ ਆ। ਆ ਮੇਰੇ ਕੋਲ ਉਹਨਾਂ ਦਾ ਇੱਕ ਬਹੁਤ ਵੱਡਾ ਡੋਜ਼ੀਅਰ ਆ। ਜੇ ਭੁੱਲਰ ਸਾਹਿਬ ਨੂੰ ਚਾਹੀਦਾ ਹੋਊਗਾ, ਉਹਨਾਂ ਦਾ ਵੀ ਨਾਮ ਹੈ, ਇੰਟਰੋਗੇਸ਼ਨ 'ਚ ਮੈਂ ਸਾਰਾ ਹੀ ਦੇ ਦੂੰਗਾ ਉਹਨਾਂ ਨੂੰ। ਉਹਦੇ 'ਚ ਕਿਵੇਂ ਇਹ ਕਈ ਮਹੀਨੇ ਨੇ ਪਾਕਿਸਤਾਨ 'ਚ ਲਾਏ ਆ, ਜਿੱਥੇ ਇਹਨੂੰ ਆਰਡੀਐਕਸ ਔਰ ਬੰਮ ਦੀ ਟ੍ਰੇਨਿੰਗ, ਸਟੇਨ ਗਨ ਦੀ ਟ੍ਰੇਨਿੰਗ, ਪਿਸਤੌਲ ਦੀ ਟ੍ਰੇਨਿੰਗ। ਇਹ ਮੇਰੇ ਕਾਗਜ਼ਾਤ ਨਹੀਂ, ਇਹ ਜਦੋਂ ਇਨਵੈਸਟੀਗੇਸ਼ਨ ਕਰਦੇ ਸਨ ਪੁਲਿਸ ਅਫਸਰ, ਉਹਨਾਂ ਦੇ ਕਾਗਜ਼ਾਤ ਦੀ ਰਿਪੋਰਟ ਆ। ਮੇਰੇ ਕੋਲ ਤਾਂ ਕਿੱਥੋਂ ਆਉਣੀ ਸੀ? ਮੇਰੇ ਤਾਂ ਜਦੋਂ ਮੈਨੂੰ ਲੱਗਦਾ ਜੰਮੇ ਤੋਂ ਪਹਿਲਾਂ ਤੇ ਇਹ ਕੰਮ ਹੋ ਰਹੇ ਆ। ਔਰ ਅਗਲੀ ਗੱਲ, ਪਾਕਿਸਤਾਨ ਲਿੰਕ ਇਹਦੇ ਚ ਕਹਿੰਦੇ, he also authored a book, Guerrilla Warfare and Seditious Literature। ਮਤਲਬ ਕੀ ਕਿ ਇਹ ਜਿਹਾ ਵਾਰਫੇਅਰ ਕਿਵੇਂ ਕਰੀਦਾ, ਕਿਵੇਂ ਅਟੈਕ ਕਰੀਦਾ। ਔਰ ਕਿੱਥੇ ਇੱਕ ਵੀਡੀਓ ਦੋ ਹਜ਼ਾਰ, ਇਹਦੇ ਚ ਮੈਂ ਇੱਕ ਜਗ੍ਹਾ ਪੜ੍ਹ ਰਿਹਾ ਸਾਂ ਕਿ ਦੋ ਹਜ਼ਾਰ ਦਸ ਚ ਇਹਨੇ ਉਦੋਂ ਵੀ ਪਲਾਨ ਬਣਾਇਆ ਸੀ ਟੂ ਅਸੈਸੀਨੇਟ ਸੁਖਬੀਰ ਸਿੰਘ ਬਾਦਲ। ਇਹ ਇਹਨਾਂ ਦੀ ਰਿਕਾਰਡ 'ਚ ਹੈ। ਤੇ ਮੈਂ ਭੁੱਲਰ ਸਾਹਿਬ ਨੂੰ ਪਹਿਲਾਂ ਮੇਰਾ ਸਵਾਲ ਹੈ ਕਿ ਭੁੱਲਰ ਸਾਹਿਬ, ਇਹਨੂੰ ਕਿੱਥੋਂ ਸ਼ਰਧਾਲੂ ਬਣਾਤਾ? ਔਰ ਮੈਨੂੰ ਦੱਸਿਓ, ਕਿੰਨੇ ਕੁ ਸ਼ਰਧਾਲੂ ਤੁਸੀਂ ਵੇਖੇ ਆ ਜਿਹੜਾ ਸ੍ਰੀ ਦਰਬਾਰ ਸਾਹਿਬ ਜਾਂਦੇ ਆ ਵਿਦ ਮਨਸ਼ਾ ਆਫ ਕਿਸੇ ਨੂੰ ਹਾਰਮ ਪਹੁੰਚਾਉਣ ਲਈ, ਕਿਸੇ ਨੂੰ ਗੋਲੀ ਚਲਾਉਣ ਲਈ? ਔਰ ਕਿੰਨੇ ਕੁ ਸ਼ਰਧਾਲੂ ਤੁਸੀਂ ਵੇਖੇ? ਕਿਉਂਕਿ ਉੱਥੇ ਤਾਂ ਲੱਖਾਂ ਕਰੋੜਾਂ ਸ਼ਰਧਾਲੂ ਜਾਂਦੇ ਨੇ, ਕਿੰਨਿਆਂ ਨੂੰ ਗੋਲੀ ਚਲਾਉਂਦੇ ਭੁੱਲਰ ਸਾਹਿਬ ਨੇ ਵੇਖਿਆ? ਪੰਜਾਬ ਪੁਲਿਸ ਜਿੱਥੇ ਜਵਾਬ ਤਾਂ ਦੇਵੇ, ਔਰ ਪੰਜਾਬ ਪੁਲਿਸ ਤੋਂ, ਭੁੱਲਰ ਸਾਹਿਬ ਤੋਂ ਨਹੀਂ ਜਵਾਬ ਦਿਆ ਜਾਣਾ। ਮੈਂ ਚਾਹੂੰਗਾ ਭੁੱਲਰ ਸਾਹਿਬ, ਤੁਸੀਂ ਤਾਂ ਇੱਕ ਆਈਜੀ ਜਾਂ ਡੀਆਈਜੀ ਰੈਂਕ ਤੋਂ ਰਿਟਾਇਰ ਹੋ ਜਾਣਾ। ਇਹ ਸਾਬਕਾ ਡੀਜੀਪੀ ਸਾਹਿਬ ਦਾ ਅੱਜ ਆਰਟੀਕਲ ਪੜ੍ਹ ਲਿਓ ਦ ਟ੍ਰਿਬਿਊਨ 'ਚ। ਗੁਰਬਚਨ ਜਗਤ ਸਾਹਿਬ ਨੇ, ਜਿਹੜੇ ਇੱਕ ਗਵਰਨਰ ਵੀ ਰਹਿ ਚੁੱਕੇ ਆ ਮਨੀਪੁਰ ਦੇ ਔਰ ਐਕਸ ਡੀਜੀਪੀ ਵੀ ਹੈ, ਉਹਨਾਂ ਨੇ ਬੜੀ ਗੰਭੀਰ ਗੱਲਾਂ ਲਿਖੀਆਂ ਨੇ, ਜੇ ਕੋਈ ਧਿਆਨ ਨਾਲ ਅਫਸਰ ਧਿਆਨ ਦੇ ਦੇ। ਔਰ ਇਸ ਤੋਂ ਪਹਿਲਾਂ ਇਹਨਾਂ ਤੋਂ, ਭੁੱਲਰ ਸਾਹਿਬ ਤੋਂ ਕਈ ਹੋਰ ਸੀਨੀਅਰ ਅਫਸਰ, ਏਡੀਜੀਪੀ ਲਾਅ ਐਂਡ ਆਰਡਰ Gurinder Singh Dhillon ਨੇ ਵੱਖ ਇੰਟਰਵਿਊ ਦਿੱਤੇ ਨੇ। ਗੁਰਬਚਨ ਜਗਤ ਸਾਹਿਬ ਲਿਖਦੇ ਆ, "Why Punjab has fallen deeper into the abyss."
As I heard the news of the attempt to assassinate Sukhbir Singh Badal, my mind flashed back to the April of nineteen eighty-three and the killing of A S Atwal, D I G, an outstanding police officer, a gem of a person. Atwal was martyred while on duty with the limited resources he had while facing an armed militancy. Sukhbir survived barely. The individual, ਬੜੇ ਧਿਆਨ ਨਾਲ ਪੜ੍ਹਿਓ ਹੁਣ ਕੀ ਕਹਿੰਦੇ ਆ ਜੀ, ਇਹ ਇੱਕ ਸਾਬਕਾ ਡੀਜੀਪੀ ਨੋਟਿਸ ਕਰ ਰਿਹਾ, ਭੁੱਲਰ ਸਾਹਿਬ ਨੂੰ ਨਹੀਂ ਧਿਆਨ 'ਚ ਆ ਰਿਹਾ। The individual heroics of a policeman saved the day, but how a known terrorist with Pakistani training and support was allowed to not only recce the area but also approach a Z plus protectee is a question that remains to be answered. ਮਤਲਬ ਕਿ ਵੱਡੇ ਵੱਡੇ ਡੀਜੀਪੀ ਲੈਵਲ ਦੇ ਅਫਸਰ ਵੀ ਪਰੇਸ਼ਾਨ ਵੀ ਨੇ ਔਰ ਸਵਾਲ ਵੀ ਪੁੱਛ ਰਹੇ ਆ। They say that history repeats itself, but in the case of Punjab, we seem to be approaching the cycle with alarming speed. ਤੁਹਾਨੂੰ ਵਾਰਨਿੰਗ ਵੀ ਦਿੰਦੇ ਆ ਕਿ ਸਭ ਕੁਝ ਠੀਕ ਨਹੀਂ ਹੈ ਔਰ the conditions being created. ਇਹ ਦੇਖੋ, ਅੱਸੀ ਪਚਾਸੀ ਸਾਲ ਦੀ ਉਮਰ, ਆਪ ਦੇ ਤਜਰਬੇ ਤੋਂ ਬੋਲ ਰਹੇ ਜਿਨ੍ਹਾਂ ਨੇ ਇਹ ਦਿਨ ਹੰਢਾਏ ਆ। The conditions being created are similar, but as yet we do not know, have a full-blown militancy. The Punjab countryside is awash with unemployed youth who indulge in petty crimes and feed the drug industry. A lot of them have organized themselves into armed gangs available for kidnappings, killing, inter-gang warfare. Their tentacles reach into Canada, the U S A, Australia, and of course Pakistan. They even operate from jails. How is this possible? ਸਵਾਲ ਪੁੱਛਦੇ ਆ। ਵੱਡਾ ਸਾਰਾ ਆਰਟੀਕਲ ਹੈ, ਜਰੂਰ ਪੜ੍ਹਿਓ ਜਿਹੜੇ ਪੰਜਾਬ ਦੇ ਬਾਰਡਰ ਸਟੇਟ ਦੀ ਲਾਅ ਐਂਡ ਆਰਡਰ ਤੇ ਚਿੰਤਿਤ ਨੇ। ਇਹ ਕਹਿੰਦੇ, ਭੁੱਲਰ ਸਾਹਿਬ ਕਹਿੰਦੇ ਤਾਂ ਕੱਲਾ ਲੋਨ ਵੁਲਫ ਅਟੈਕ ਸੀ। ਭੁੱਲਰ ਸਾਹਿਬ, ਮੈਂ ਨਾ ਸੱਤ ਤਰੀਕ ਨੂੰ ਵੀਡੀਓ ਜਾਰੀ ਕੀਤੀ ਸੀ, ਉਹ ਧਰਮ ਸੌਂ ਦੀ ਵਿਖਾਈ ਵੀ ਆਪਣਾ ਬਾਬੇ ਧਰਮੇ ਦੀ। ਇੱਕ ਤੁਹਾਡੇ ਜਰਨਲਿਸਟ ਸਾਹਿਬ ਨੇ, ਮੈਂ ਉਸ ਦਿਨ ਇਹਨਾਂ ਨੂੰ ਆਇਡੈਂਟੀਫਾਈ ਨਹੀਂ ਕਰ ਸਕਿਆ। ਆਹ ਫੋਟੋ ਹੈ, ਇਹ ਤਿੰਨ ਤਰੀਕ ਦੀ ਫੋਟੋ ਹੈ ਚੌੜੇ ਨਾਲ ਜਦੋਂ ਬਾਬਾ ਧਰਮਾ ਫਿਰਦਾ ਸੀ। ਤੁਹਾਡੇ ਇੱਕ ਜਰਨਲਿਸਟ ਸਾਹਿਬ ਨੇ, ਲੱਖੀ ਜੀ, ਉਹਨਾਂ ਨੇ ਬਾਬੇ ਧਰਮੇ ਦਾ ਥੋੜਾ ਬਹੁਤਾ ਚਿੱਠਾ ਕੱਢਿਆ ਤੇ ਫਿਰ ਮੈਨੂੰ ਵੀ ਸੌਖਾ ਹੋ ਗਿਆ ਤੇ ਮੈਂ ਵੀ ਉਹਨਾਂ ਦਾ ਚਿੱਠਾ ਕੱਢ ਕੇ ਲਿਆਇਆ। ਆਹ ਬਾਬੇ ਧਰਮੇ ਤੇ ਐਫ ਆਈ ਆਰ ਦਰਜ ਹੈ, ਨਾਲ ਹੀ ਰਿਹਾ ਚੌੜੇ ਦੇ। ਔਰ ਚੌੜੇ ਦੇ ਨਾਲ ਰਹਿੰਦਿਆਂ ਇਹਦੇ ਕੋਲੋਂ ਵੀ, ਇਹ ਮਤਲਬ ਪੁਰਾਣਾ ਸਾਥੀ ਹੈ, ਪੰਜ ਸਾਲ ਇਹਨੇ ਵੀ ਚੌੜਾ ਦੇ ਜੇਲ੍ਹ 'ਚ ਲਾਏ ਹੈ। ਔਰ ਇਹਦੇ ਕੋਲੋਂ ਐਮ ਪੀ ਫਾਈਵ ਤੀਹ ਬੋਰ ਸਮੇਤ ਚਾਰ ਮੈਗਜ਼ੀਨ, ਇੱਕ ਰਿਵਾਲਵਰ ਮੇਡ ਇਨ ਇੰਗਲੈਂਡ, ਦੋ ਸੌ ਰੌਂਦ ਤੀਹ ਬੋਰ ਬਰਾਮਦ ਕੀਤੇ ਗਏ ਸੀ ਤੇ ਆਰਮਜ਼ ਐਕਟ ਦਾ ਪਰਚਾ ਦਰਜ ਹੈ। ਔਰ ਇਹ ਲੰਮੀ ਚੌੜੀ ਕਹਾਣੀ ਹੈ ਜਿਹੜੀ ਇਹਨਾਂ ਦੀ ਹੈ। ਮੈਂ ਪੁੱਛਣਾ ਚਾਹੁੰਦਾ ਭੁੱਲਰ ਸਾਹਿਬ ਨੂੰ, ਭੁੱਲਰ ਸਾਹਿਬ ਉਹ ਤਾਂ ਉਦਣ ਗੇੜੇ ਦਿੰਦੇ ਫਿਰਦੇ ਸੀ ਤੇ ਤੁਹਾਨੂੰ ਪਤਾ ਨਹੀਂ ਲੱਗਿਆ। ਹੁਣ ਮੈਂ ਅੱਜ ਨਵੀਂ ਵੀਡੀਓ ਦੇ ਰਿਹਾ ਕਿ ਇਹ ਦੋ ਨਹੀਂ ਸੀ, ਇੱਕ ਹੋਰ ਸੀ ਇਹਨਾਂ ਨਾਲ, ਜਿਹੜੀ ਹਲੇ ਪੁਲਿਸ ਕਹਿ ਰਹੀ ਹੈ ਤਾਂ ਇੱਕ ਸ਼ਰਧਾਲੂ ਆਇਆ ਸੀ। ਭਾਈ ਭੁੱਲਰ ਸਾਹਿਬ, ਇਹ ਜੇ ਸ਼ਰਧਾਲੂਆਂ ਤੋਂ ਆਪ ਵੀ ਬਚੋ ਤੇ ਪੰਜਾਬ ਦੇ ਲੋਕਾਂ ਨੂੰ ਵੀ ਬਚਾਓ। ਔਰ ਮੇਰੀ ਉਹ ਵੀਡੀਓ, ਇੱਕ ਮਿੰਟ, ਆ ਵੀਡੀਓ ਬਾਅਦ ਚ ਵਿਖਾਈ, ਪਹਿਲਾਂ ਭੁੱਲਰ ਸਾਹਿਬ ਦੀ ਵੀਡੀਓ ਜ਼ਰੂਰ ਸੁਣ ਲਿਓ। ਔਰ ਭੁੱਲਰ ਸਾਹਿਬ, ਮੇਰਾ ਪਹਿਲਾ ਸਵਾਲ ਤੁਹਾਨੂੰ ਹੈ ਕਿ ਜੇ ਸਾਡਾ ਸਾਢੇ ਗਿਆਰਾਂ ਵਜੇ ਤੁਸੀਂ ਪੀਸੀ ਕਰ ਰਹੇ ਸੀ,
ਸੇਵਾ ਦੇ ਵਿੱਚ ਇੱਥੇ ਆਉਂਦੇ ਨੇ, ਅਸੀਂ ਬੜੀ ਡਿਟੇਲਡ ਸਰ ਸੁਖਬੀਰ, ਦੇਖੋ ਸਰ ਸੁਖਬੀਰ ਸਿੰਘ ਬਾਦਲ ਜਦੋਂ ਦੇ ਆਪਣੀ ਸੇਵਾ ਦੇ ਵਿੱਚ ਇੱਥੇ ਆਉਂਦੇ ਨੇ, ਅਸੀਂ ਬੜੀ ਡਿਟੇਲਡ ਸਿਕਿਉਰਿਟੀ ਡਿਪਲੋਇਮੈਂਟ ਕੀਤੀ ਹੋਈ ਹੈ। ਇੱਕ ਏਆਈਜੀ, ਦੋ ਐਸਪੀ, ਦੋ ਡੀਐਸਪੀ ਤੇ ਤਕਰੀਬਨ ਪੌਣੇ ਦੋ ਸੌ ਮੁਲਾਜ਼ਮ ਜਿਹੜਾ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਾਦੀ ਵਰਦੀ ਦੇ ਵਿੱਚ ਵੀ ਲਾਇਆ ਗਿਆ। ਯੂਨੀਫਾਰਮ ਫੋਰਸ ਅਸੀਂ ਅੰਦਰ ਲਾ ਨਹੀਂ ਸਕਦੇ ਔਰ ਪੁਲਿਸ ਦੀ ਅਲਰਟਨੈਸ ਨਾਲ ਹੀ ਜਿਹੜੀ ਹੈ ਜਿਹੜੀ ਹੈ ਉਹਨਾਂ ਤੇ ਅਟੈਕ ਦੀ ਉਹ ਫੋਇਲ ਕੀਤੀ ਗਈ ਹੈ। ਇਹ 'ਚ ਮੈਂ ਮੈਂਸ਼ਨ ਕਰਨਾ ਚਾਹੂੰਗਾ ਕਿ ਸਾਡੇ ਮੁਲਾਜ਼ਮ ਨੇ ਰਿਸ਼ਪਾਲ ਸਿੰਘ, ਉਹਨੇ ਸਭ ਤੋਂ ਪਹਿਲਾਂ ਨੋਟਿਸ ਕੀਤਾ Narayan Singh Chaura, ਜੋ ਕਿ ਪੁਰਾਣੇ ਕ੍ਰਿਮੀਨਲ ਵੀ ਨੇ, ਟੈਰਰਿਸਟ ਵੀ ਨੇ, ਉਹਨਾਂ ਨੂੰ ਨੋਟਿਸ ਕੀਤਾ।
ਇੱਕ ਮਿੰਟ ਰੋਕੀ ਇੱਥੇ। ਜਦੋਂ ਆਪ ਕਹਿ ਰਿਹਾ ਕਿ ਪੁਰਾਣੇ ਟੈਰਰਿਸਟ ਨੇ, ਕ੍ਰਿਮੀਨਲ ਨੇ, ਔਰ ਸਾਢੇ ਗਿਆਰਾਂ ਵਜੇ ਅਪਲੋਡ ਕਰ ਰਿਹਾ, ਹੁਣ ਇੱਥੇ ਸ਼ਰਧਾਲੂ ਕਿਵੇਂ ਬਣਾਤਾ? ਅੱਗੇ ਚੱਲ, ਅੱਗੇ ਵੀ ਸੁਣਨ ਵਾਲੀ ਹੈ।
ਉਸ ਤੋਂ ਬਾਅਦ ਜਸਵੀਰ ਤੇ ਇੱਕ ਪਰਮਿੰਦਰ ਲੜਕਾ ਜਿਹੜਾ, ਉਹਨਾਂ ਨੇ ਜਦੋਂ ਉਹਨਾਂ ਨੇ ਆਪਣਾ ਵੈਪਨ ਕੱਢਿਆ ਤਾਂ ਉਹਨੇ ਇਮੀਡੀਏਟਲੀ ਉਹਦੀ ਬਾਂਹ ਫੜ ਕੇ ਉਹਦੇ ਨਾਲ ਫਿਰ ਫਾਇਰ ਜਿਹੜਾ ਉੱਪਰਲੇ ਪਾਸੇ ਗਿਆ ਤੋ Narain Singh Chaura ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ, ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਵੈਪਨ ਵੀ ਰਿਕਵਰ ਕਰ ਲਿਆ। ਬਾਕੀ ਜਿਹੜੀ ਇਹਦੀ ਸਾਰੀ ਡੀਪਲੀ ਇਨਵੈਸਟੀਗੇਟ ਕੀਤਾ ਜਾਏਗਾ ਮੈਟਰ ਔਰ ਅਸੀਂ ਇਹਨੂੰ ਇਨਸ਼ੋਰ ਕਰ ਰਹੇ ਹਾਂ ਕਿ ਕੋਈ ਵੀ ਐਂਗਲ ਜਿਹੜਾ ਇਹਦਾ ਕੋਈ ਵੀ ਇਹਦੇ ਚ।
ਬਸ ਹੁਣ ਮੈਨੂੰ ਗੱਲ ਦੱਸੋ, ਸਾਢੇ ਗਿਆਰਾਂ ਵਜੇ ਕਹਿ ਰਹੇ ਐਫ ਆਈ ਆਰ ਦਰਜ ਕਰਤੀ ਗਈ ਹੈ ਤੇ ਐਫ ਆਈ ਆਰ ਤੇ ਟਾਈਮ ਪੜ੍ਹੀ ਮੇਰਾ ਵੀ, ਟਾਈਮ ਲਿਖਿਆ ਜੀ ਪੰਦਰਾਂ ਛਪੰਜਾ, ਮਤਲਬ ਝੂਠ ਹੀ ਬੋਲੀ ਜਾ ਰਹੇ ਆ।
ਐਫ ਆਈ ਆਰ 'ਤੇ ਟਾਈਮ ਹੈਗਾ। ਆਹ ਆ ਗਈ ਜਿਹੜੀ ਦਰਬਾਰ ਸਾਹਿਬ
ਹਾਂਜੀ, ਆ ਆ ਹੁਣ ਵੇਖਿਓ ਜੀ,
ਉਧਰੋਂ ਵੀਡੀਓ।
ਆ ਆ ਰਿਹਾ ਜੀ ਗਿਆਰਾਂ ਸਤਾਈ, ਸੀਪੀ ਸਾਹਿਬ ਦੀ ਵੀਡੀਓ ਹੁਣ ਅਪਲੋਡ ਹੋ ਗਈ ਸੀ। ਇਹ ਆ ਰਹੇ ਆ ਜੀ, ਉੱਥੇ ਤੁਰੇ ਫਿਰਦੇ ਆ। ਸੀਪੀ ਸਾਹਿਬ, ਤੁਹਾਨੂੰ ਪਹਿਲਾ ਸਵਾਲ ਹੈ, ਤੁਸੀਂ ਤਾਂ ਕਹਿ ਰਹੇ ਐਫ ਆਈ ਆਰ ਦਰਜ ਹੋ ਗਈ। ਨਰੈਣ ਚੌੜੇ ਦੀ ਹਿਸਟਰੀ ਤੁਸੀਂ ਦੱਸਤੀ ਕਿ ਟੈਰਰਿਸਟ ਹੈ, ਤੇ ਇਹਦੇ 'ਚ ਐਫ ਆਈ ਆਰ 'ਚ ਕਿਉਂ ਲਿਖਿਆ? ਕਿਉਂਕਿ ਮੈਂ ਦੱਸਦਾ, ਉਹ ਵਕੀਲ ਸਾਹਿਬ ਦੀ ਵਿਖਾਈ, ਇਹ ਮੰਝਪੁਰ ਸਾਹਿਬ ਵਕੀਲ ਸਾਹਿਬ ਨੇ, ਮੈਨੂੰ ਲੱਗਦਾ ਇਹਨਾਂ ਦੀ ਐਡਵੋਕੇਟ ਜਨਰਲ ਇਹ ਮੈਨੂੰ ਲੱਗਦਾ ਪੰਜਾਬ ਸਰਕਾਰ ਨੇ ਇਹਨੂੰ ਲਾਤਾ, ਇਹਨੇ ਅਪਰੂਵ ਕੀਤੀ ਐਫ ਆਈ ਆਰ, ਫੇਰ ਦਰਜ ਹੋਈ।
ਆਪ ਹੀ
ਆ ਸੁਣਿਓ ਧਿਆਨ ਨਾਲ, ਇਹ ਕੋਰਟ ਕੰਪਲੈਕਸ ਦੇ ਬਾਹਰ ਹੈ।
ਇਹ ਲੋਕ ਆਪ ਹੀ ਅਦਾਲਤਾਂ ਬਣ ਚੁੱਕੇ ਆ। ਇਹ ਅਦਾਲਤ ਨੇ ਫੈਸਲਾ ਕਰਨਾ ਵੀ ਗੋਲੀ ਚੱਲੀ ਸੀ, ਨਹੀਂ ਚੱਲੀ ਸੀ, ਕਿਹਨੇ ਚਲਾਈ ਸੀ, ਹਵਾ 'ਚ ਚੱਲੀ ਸੀ, ਕਿਸੇ ਵੱਲ ਚੱਲੀ ਸੀ। ਅਕਾਲੀ ਦਲ ਬਾਦਲ ਦੇ ਲੀਡਰ ਜੱਜ ਬਣਨ ਦਾ ਯਤਨ ਨਾ ਕਰਨ, ਅਦਾਲਤਾਂ ਦਾ ਕੰਮ ਅਦਾਲਤਾਂ ਦੇ ਵਿੱਚ ਰਹਿਣ ਦੇਣ।
ਦੇਖੋ, ਵਕੀਲ ਸਾਹਿਬ ਦੀ ਬੋਲੀ ਤੇ ਭੁੱਲਰ ਸਾਹਿਬ ਦੀ ਬੋਲੀ, ਮੈਂ ਤਾਂ ਇੱਕ ਵਾਰੀ ਜੇ ਅੱਖਾਂ ਬੰਦ ਕਰਕੇ ਦੇਖੋ ਤਾਂ ਐਂ ਲੱਗਦਾ ਸੀ ਸ਼ਾਇਦ ਭੁੱਲਰ ਹੀ, ਮੈਂ ਤੂੰ ਨਹੀਂ ਬੋਲਦੀ, ਤੂੰ ਨਹੀਂ ਬੋਲਦੀ, ਤੇਰੇ 'ਚ ਤਾਂ ਭੁੱਲਰ ਬੋਲਦਾ। ਮਤਲਬ ਭੁੱਲਰ ਸਾਹਿਬ ਦੀ ਉਹੀ ਗੱਲ। ਹੁਣ ਤੂੰ ਉਹ ਪੁਆਇੰਟ ਦੱਸ ਜਿਹੜੇ ਆਪਾਂ ਇਹਦੇ 'ਚ ਹੁਣ ਇਹਨਾਂ ਨੇ ਐਫ ਆਈ ਆਰ ਦੀ ਐਸੀ ਤੈਸੀ ਕਿਵੇਂ ਫੇਰੀ। ਦੇਖੋ, F I R under section ਇੱਕ ਸੌ ਨੌਂ B N S, ਜਿਹੜਾ ਪੁਰਾਣਾ ਤਿੰਨ ਸੌ ਸੱਤ ਹੈ I P C the, is attempt to murder. ਮਗਰ ਇੱਥੇ ਗੱਲ ਕਰਤੀ ਕਿ ਨਹੀਂ ਜੀ, ਇਹ ਤਾਂ ਗੁੱਥਮ ਗੁੱਥੀ 'ਚ ਫਾਇਰ ਹੋਇਆ, ਔਰ ਫਾਇਰ ਹੋਇਆ ਹਵਾਈ। ਮਤਲਬ ਕਿ ਬੜੀ ਛੇਤੀ ਜੱਜ ਸਾਹਿਬ ਨੇ ਜਦੋਂ ਐਫ ਆਈ ਆਰ ਪੜ੍ਹਨੀ ਹੈ, ਜੋ ਸਰਕਮਸਟੈਂਸ ਲਿਖੇ ਆ, ਇਹ ਅਟੈਂਪਟ ਟੂ ਮਰਡਰ ਸੋ ਤਿੰਨ ਸੌ ਛੱਤੀ 'ਚ ਇਹ ਤਬਦੀਲ ਹੋ ਜਾਣੀ ਹੈ। ਤਾਂ ਹਵਾਈ ਫਾਇਰ ਸੀ, ਇਹ ਤਾਂ ਗੋਲੀ ਮਾਰਨ ਦਾ ਮਕਸਦ ਹੀ ਨਹੀਂ ਸੀ ਕਿਸੇ ਨੂੰ।
ਆਹ ਦੇਖ ਲਓ।
ਆ ਆ ਹੁਣ ਤੁਸੀਂ ਜਿਹੜੀ ਗੋਲੀ ਚੱਲ ਰਹੀ ਹੈ, ਤੁਸੀਂ ਮੈਨੂੰ ਦੱਸ ਦਿਓ ਕਿ ਇਹ ਗੁੱਥਮ ਗੁੱਥੀ ਹੋਇਆ ਕਿ ਨਹੀਂ ਹੋਇਆ, ਕਿਹੜੀ ਮਨਸ਼ਾ ਨਾਲ ਆਇਆ, ਉਹ ਧਿਆਨ ਨਾਲ ਦੇਖ ਲਿਓ ਜੀ।
ਦੋ ਦਿਖਾਉਣਾ, ਇੱਕ ਆਹ।
ਆ ਦੋ ਵਿਖਾ ਰਿਹਾ, ਹੁਣ ਆ ਰਿਹਾ ਨਰੈਣ ਚੌੜਾ ਜੀ। ਆ ਕੌਣ ਹੋਇਆ ਜੀ ਇਹਦੇ ਨਾਲ ਗੁੱਥਮ ਗੁੱਥੀ ਕਿਥੇ? ਜਦੋਂ ਵੈਪਨ ਨੂੰ ਹੱਥ ਪਾਉਂਦਾ ਉਦੋਂ ਪੰਗਾ ਪੈਂਦਾ।
ਕੱਢ ਲਿਆ।
ਆ ਹੁਣ ਕੱਢਦਾ, ਆ ਲਓ, ਆ ਹੁਣ ਕੱਢਿਆ।